ਸੋ ਅੱਜ ਵੀਰਾਂ ਨਾਲ ਮਲਾਵਾਂਗੇ ਜਿਹੜੇ ਹਰ ਟਾਈਮ ਰਿਸਕ ਦੇ ਵਿੱਚ ਰਹਿੰਦੇ ਨੇ ਸਵਾਰੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਖਰਦੇ ਨੇ ਪਰ ਕਿਤੇ ਨਾ ਕਿਤੇ ਅੱਜ ਉਹ ਮਜਹੂਸ ਨੇ ਮਜਹੂਸ ਕਿਉਂ ਨੇ ਗੱਡੀਆਂ ਦੀਆਂ ਕਿਸ਼ਤਾਂ ਵੀ ਤਾਰਨੀਆਂ ਪਰਿਵਾਰ ਵੀ ਪਾਲਣਾ ਤਿੰਨ ਮਹੀਨੇ ਹੁੰਦੇ ਨੇ ਉਹਨਾਂ ਦੇ ਕਮਾਈ ਦੇ ਪਰ ਤਿੰਨ ਮਹੀਨੇ ਦੇ ਵਿੱਚ ਬੜੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਉਹਨਾਂ ਨੂੰ ਕਰਨਾ ਪੈ ਰਿਹਾ ਪਿਆ ਇੱਕ ਹਫ਼ਤੇ ਤੋਂ ਲੈ ਕੇ بڑے ਵਿਵਾਦ ਜਿਹੜੇ ਖੜੇ ਹੋ ਰਹੇ ਨੇ ਮਾਚਲ ਦੇ ਵਿੱਚ ਜਿਹੜਾ ਇਹ ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਮੁੱਚੀ ਟੈਕਸੀ ਡਰਾਈਵਰ ਜਿਹੜੇ ਨੇ ਉਹ ਖੜੇ ਨੇ ਤੇ ਬੜਾ ਦਿੱਕਤਾਂ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਪਿਆ ਹੁਣ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਨਿਕਲਦੀਆਂ ਪਿਆਣੇ ਕਿ ਹਿਮਾਚਲ ਦੀ ਐਂਟਰੀ ਬੰਦ ਕਰਤੀ ਇਹ ਪੰਜਾਬੀਆਂ ਵਾਸਤੇ ਸੋ ਆਪਾਂ ਗੱਲਬਾਤ ਵੀ ਕਰਾਂਗੇ ਕਿ ਇਹ ਗੱਲ ਸੱਚ ਆ ਜਾਂ ਝੂਠ ਆ ਆਪਾਂ ਗੱਲਬਾਤ ਕਰਾਂਗੇ ਸਾਡੇ ਸਾਰੇ ਭਰਾ ਟੈਕਸੀ ਡਰਾਈਵਰ ਨੇ ਖੜੇ ਨੇ ਆਪਾਂ ਗੱਲਬਾਤ ਕਰਦੀਆਂ ਸੋ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਗੁਰਦੇਵ ਸਿੰਘ ਗੁਰਦੇਵ ਸਿੰਘ ਦੀਆਂ ਬੜੀਆਂ ਅਫਵਾਹਾਂ ਉੱਡਦੀਆਂ ਪਈਆਂ ਨੇ ਹਿਮਾਚਲ ਦੇ ਵਿੱਚ ਐਂਟਰੀ ਬੰਦ ਕਰਤੀ ਹੈ ਜੀ ਪੰਜਾਬੀਆਂ ਕਿਧੀਆਂ ਗੱਡੀਆਂ ਨਹੀਂ ਜਾਣ ਦੀ ਮੈਂ ਕੀ ਕਹਿਣਾ ਚਾਹੁੰਦੇ ਹਾਂ ਨਹੀਂ ਸਰ ਇਦਾਂ ਦੀ ਤਾਂ ਕੋਈ ਗੱਲ ਨਹੀਂ ਗੱਡੀਆਂ ਤਾਂ ਚੱਲ ਰਹੀਆਂ ਆ ਲੇਕਿਨ ਇਹ ਗਲਤ ਕਰ ਰਹੇ ਆ ਜਿਹੜੇ ਲੋਕਲ ਬੰਦੇ ਆ ਨਾ ਲੋਕਾਂ ਦਾ ਕਟਮਾਲ ਕਰ ਰਹੇ ਆ ਜਾਂ ਕਿਦਾਂ ਇਹ ਗਲਤ ਕਰ ਰਹੇ ਆ ਇਹ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਹੁਣ ਦਿੱਲੀ ਦੀ ਕੌਣ ਸੌ ਸੌ ਗੱਡੀ ਹਿਮਾਚਲ ਚੋਂ ਆਉਂਦੀ ਹੈ ਵਾਗਾਵਾਟਰ ਕਰੋ ਜੀ ਐਂਡ ਕੇ ਚੋਂ ਆਉਂਦੀ ਹੈ ਰਾਜਸਥਾਨ ਚੋਂ ਆਉਂਦੀ ਬੜੇ ਤੰਗ ਤੋਂ ਆਉਂਦੀ ਹੈ ਜੀ ਪੰਜਾਬ ਦੇ ਵਿੱਚ ਗੋਲਡਨ ਟੈਂਪਲ ਵਾਗਾਵਾਟਰ ਜੀ ਤੇ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਸਾਨੂੰ ਦੱਸਣ ਕਿਸੇ ਨੂੰ ਕਦੀ ਪੰਜਾਬ ਚੋਂ ਕੋਈ ਦਿੱਕਤ ਨਹੀਂ ਆਈ ਸਗੋਂ ਆਪਾਂ ਮਤ ਕਰਦੇ ਹਰ ਕਿਸੇ ਦੀ ਜੀ ਪਰ ਜੇ ਇਦਾਂ ਹੀ ਕਰਦੇ ਰਹੇ ਤੇ ਸਾਨੂੰ ਟੈਕਸੀ ਡਰਾਈਵਰਾਂ ਵੱਲੋਂ ਕੋਈ ਦਿੱਕਤ ਨਹੀਂ ਜਿਹੜੇ ਲੋਕਲ ਲੋਕ ਆ ਉਹਨਾਂ ਵੱਲੋਂ ਦਿੱਕਤ ਹੈ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਲੜਪਣਾ ਕਿਸ ਦੀ ਲੱਤ ਤੋੜਦੀ ਕਿਸ ਦੀ ਬਾਹ ਤੋੜਦੀ ਕਿਸ ਦੇ ਸੱਟ ਲਾਤੀ ਇਹ ਕੋਈ ਮਸੂਲਦਾ ਹਲਦੀ ਹੈ ਕਾਰਨ ਕੀ ਕੋਈ ਕਾਰਨ ਹੁੰਦਾ ਨਹੀਂ ਬਿਨਾ ਵਜਰ ਤੋਂ ਝਗੜਾ ਕਰਨਾ ਲੜਨਾ ਉਹਨਾਂ ਨੇ ਇੱਧਰ ਆਉਣਾ ਨਹੀਂਗਾ ਉਹਨਾਂ ਨੂੰ ਕਿਸੇ ਨਾਲ ਆਉਣ ਦਾ ਮਤਲਬ ਨਹੀਂਗਾ ਜੀ ਜਿਹੜੇ ਬੰਦੇ ਟੈਕਸੀ ਵਾਲੇ ਆ ਉਹਨਾਂ ਨੇ ਆਉਣਾ ਹੈ ਉਹ ਕਿਸੇ ਨਾਲ ਮਰੀ ਚੰਗੀ ਨਹੀਂ ਕਰਦੇ ਜੀ ਲੇਕਿਨ ਜੇ ਇਦਾਂ ਹੀ ਕਰਦੇ ਰਹਿਣਗੇ ਤਾਂ ਕਿਸੇ ਨੂੰ ਨਹੀਂ ਜਾਣਾ ਨੁਕਸਾਨ ਇਹਨਾਂ ਦਾ ਹੀ ਸੋ ਗੱਡੀਆਂ ਨੇ ਗੱਡੀਆਂ ਦੀ ਕਿਸ਼ਤਾਂ ਵੀ ਤਾਰਨੀਆ ਪਰਿਵਾਰ ਵੀ ਕਿਤੇ ਨਾ ਕਿਤੇ ਪਾਲਣਾ ਤੁਸੀਂ ਵੀ ਹਾਰ ਟਾਈਮ ਰਿਸਕ ਦੇ ਵਿੱਚ ਰਹਿੰਦੇ ਹੋ ਸਵਾਰੀ ਨੂੰ ਲੈ ਕੇ ਜਾਣਾ ਪਰ ਕਿਤੇ ਨਾ ਕਿਤੇ ਤੁਹਾਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਬਿਲਕੁਲ ਬਿਲਕੁਲ ਸਾਨੂੰ ਤਾਂ ਕਰਨਾ ਪੈਂਦਾ ਸਾਨੂੰ ਸਾਰੇ ਬੰਨੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਪਹਿਲਾਂ ਤੇ ਟੈਕਸ ਹੀ ਇੰਨੇ-ਇੰਨੇ ਭਰਦੇ ਆ ਜਿੱਤੇ ਦਾ ਇੰਨਾ ਟੈਕਸ ਨਹੀਂ 850 ਰੁਪਏ ਟੈਂਪੂ ਟਰੈਵਲ ਦਾ ਇੱਕ ਦਿਨ ਦਾ ਟੈਕਸ ਹੈ ਹਿਮਾਚਲ ਦਾ ਜੀ ਆਪਾਂ ਚਾਹੁੰਦੇ ਆ ਹਿਮਾਚਲ ਦੀ ਸਰਕਾਰ ਕੋਲ ਅਪੀਲ ਕਰਨੀ ਵੀ ਇੰਨਾ ਟੈਕਸ ਕੱਤੋਂ ਲਾਇਆ ਤੁਸੀਂ ਪਹਿਲਾਂ ਕੁਆਟਰ ਟੈਕਸ ਹੁੰਦਾ ਸੀ 2200 ਰੁਪਏ 3 ਮਹੀਨੇ ਦਾ ਚਲੋ ਠੀਕ ਹੈ ਤੁਸੀਂ ਕੁਆਟਰ ਕੱਟੋ 2400 ਵਧਾ ਦਿਓ ਜੀ ਤਾਂ ਨਵੇਂ ਮਹੀਨੇ ਦਾ ਸੀਜ਼ਨ ਹੁੰਦਾ ਤੇ 850 ਰੁਪਏ ਅਸੀਂ ਇੱਕ ਦਿਨ ਦਾ ਦਿੰਨੇ 10 ਦਿਨ ਦਾ 8500 ਸਾਡਾ ਗਿਆ ਨਾ ਸਾਨੂੰ ਇਹ ਸਵਾਰੀ ਇੰਨਾ ਟੈਕਸ ਭਰਦੀ ਏ ਤੇ ਨਾ ਹੀ ਇਹਨੇ ਪੈਸੇ ਵਧ ਲੈ ਸਕਦੇ ਅਸੀਂ ਵੀ ਕਿੱਧਰ ਨੂੰ ਜਾਈਏ ਉਹ ਟੈਕਸ ਵੀ ਹੁਣ ਜਿਆਦਾ ਹੈ ਹਿਮਾਚਲ ਦੇ ਵਿੱਚ ਪਰ ਕਿਤੇ ਨਾ ਕਿਤੇ ਦਿੱਕਤਾਂ ਵੀ ਸਾਹਮਣਾ ਕਰਨੇ ਪੈਂਦਾ ਤੇ ਫਿਰ ਹਿਮਾਚਲ ਦੇ ਵਿੱਚ ਜਿਹੜਾ ਇਹ ਖਰਚਾ ਵੀ ਤੁਹਾਡਾ ਜਿਆਦਾ ਹੁੰਦਾ ਪਰ ਫਿਰ ਵੀ ਲੋਕ ਜਿਹੜੇ ਨੇ ਪਸੰਦ ਹਿਮਾਚਲ ਨੂੰ ਕਰਦੇ ਨੇ ਹਿਮਾਚਲ ਨੂੰ ਸਰ ਪਸੰਦ ਇਦਾਂ ਕਰਦੇ ਆ ਜਿੱਦਾਂ ਹੁਣੇ ਵੀ ਦੱਸਿਆ ਅੱਗੇ ਵੀ ਭਜੀ ਉਹਨਾਂ ਨੇ ਇਟਲੋਜੀ ਸਾਡੇ ਇੱਥੇ ਲੱਗੇ 150 ਕਿਲੋਮੀਟਰ ਆ ਪਪੜਾਉਂਦਾ ਜੇ ਧਰਮਸ਼ਾਲਾ ਧਰਮਸ਼ਾਲਾ ਲੱਗ ਗਿਆ ਹੈ ਚਾਰੇ ਦੇਵੀਆਂ ਆ ਇੱਧਰ ਜਦੋਂ ਮਰਜੀ ਬੰਦਾ ਜਾਂਦਾ ਹੈ ਲੋਕਲ ਬੰਦਾ ਜੇ ਕੋਈ ਬਜਟ ਘੱਟ ਵੀ ਉਹ ਵੀ ਦੋ ਦਿਨ ਘੁੰਮ ਆਉਂਦਾ ਹੈ ਜੀ ਤੇ ਜੇ ਇਦਾਂ ਹੀ ਕਰਦੇ ਰਹਿਣਗੇ ਲੋਕਲ ਜਦੋਂ ਕੋਈ ਗਿਆ ਨਾ ਨੁਕਸਾਨ ਕਿਤਾ ਇਹਨਾਂ ਦਾ ਹੀ ਹੈ ਸਾਡਾ ਥੋੜੀ ਜਿਨ੍ਹਾਂ ਨੇ ਇੱਧਰ ਜਾਣਾ ਚਾਰ ਦਿਨੋਂ ਚਾਰ ਦਿਨ ਸ਼੍ਰੀਨਗਰ ਘੁੰਮਣਗੇ ਇੱਧਰ ਰਾਜਸਥਾਨ ਚੱਲ ਜਾਣਗੇ ਕਿਤੇ ਚੱਲ ਜਾਣਗੇ ਚਾਰੇ ਤਾਂ ਹਮ ਚੱਲ ਜਾਣਗੇ ਪਰ ਨੁਕਸਾਨ ਤੇ ਇਹਨਾਂ ਦਾ ਹੈ ਇਹ ਨੁਕਸਾਨ ਇਹਨਾਂ ਨੂੰ ਸੋਚਣਾ ਚਾਹੀਦਾ ਇਹ ਗੱਲ ਸੋ ਗੱਲਬਾਤ ਕੀਤੀ ਆਪਾਂ ਹੋਰ ਵੀ ਜਰੇ ਇੱਥੇ ਟੈਕਸੀ ਡਰਾਈਵਰ ਵੀਰ ਨੇ ਸਾਡੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਬੜੀਆਂ ਦਿੱਕਤਾਂ ਦਾ ਸੋ ਨਮਸਕਾਰ ਭਾਜੀ ਨਮਸਕਾਰ ਭਾਜੀ ਕੀ ਨਾਮ ਜੀ ਕੁਲਜੀਤ ਸਿੰਘ ਭਾਜੀ ਸੋ ਕਿਦਾਂ ਦੇਖਦੇ ਹੋ ਕਿ ਹਿਮਾਚਲ ਦੇ ਵਿੱਚ ਕਹਿੰਦੇ ਕਿ ਬੜਾ ਐਂਟਰੀ ਬੰਦ ਕਰਦੀ ਪੁਰਾਣੀ ਨਹੀਂ ਕੋਈ ਚੱਕਰ ਨਹੀਂ ਹੈਗਾ ਐਂਟਰੀ ਬੰਦ ਵਾਲੀ ਕੋਈ ਚੱਕਰ ਨਹੀਂ ਹੈਗਾ ਜੀ ਮਸਲਾ ਉਹੀ ਚੱਲਣ ਰਿਹਾ ਸਾਰਿਆਂ ਨੂੰ ਪਤਾ ਹੈਗਾ ਵਾ ਅਜਿਹੇ ਦੋ ਚਾਰ ਕਾਰਨ ਹੋਏ ਆ ਜੀ ਤੇ ਉਹਦੇ ਚੱਕਰ ਦੇ ਵਿੱਚ ਹੀ ਦੁਨੀਆ ਫਿਰ ਪਰੇਸ਼ਾਨ ਹੁੰਦੀ ਤੁਹਾਨੂੰ ਪਤਾ ਹੀ ਆ ਜੀ ਵੀ ਹਰਕਦਾ ਜੀ ਨਹੀਂ ਕਰਦਾ ਫਿਰ ਜਾਨ ਨੂੰ ਵੀ ਕੋਈ ਕੇ ਦਾ ਪਰਿਵਾਰ ਹੁਣ ਮੰਨ ਲਓ ਤਿੰਨਾਂ ਦਿਨਾਂ ਬਾਅਦ ਕੋਮਾ ਜਬਾਰ ਐਨਆ ਜੇ ਮਾਲੋ ਕੁਝ ਵੀ ਨਾ ਹੋ ਜਾਂਦਾ ਜੀ ਤੋ ਸਦਾ ਲਈ ਤੇ ਮਾਂ ਪਿਓ ਵਾਸਤੇ ਗਿਆ ਨਾ ਬੱਚਾ ਪਰ ਕਿਉਂ ਐਦਾਂ ਦੀ ਹਰਕਤਾਂ ਕਿਉਂ ਹੁੰਦੀਆਂ ਆਪੀਆਂ ਪਤਾ ਨਹੀਂ ਇਹਨਾਂ ਨੂੰ ਕੀ ਚੱਕਰ ਹੈਗਾ ਵਾ ਆਪਾਂ ਤੇ ਕੋਈ ਅਜ ਤੱਕ ਸਾਡੇ ਮਨ 'ਚ ਇਹ ਗੱਲ ਨਹੀਂ ਆ ਗਈ ਜਾਈਦਾ ਵਾ ਇਹ ਪਤਾ ਨਹੀਂ ਕਿਉਂ ਆਮ ਹੀ ਲੇਡੀਜ਼ ਦਾ ਵੀ ਇਹ ਕੁੱਟਮਾਰ ਕਰਦੇ ਆ ਮਤਲਬ ਇਹ ਕੋਈ ਬੰਦੇ ਵਾਲੀ ਗਲਤ ਹੋ ਗਈ ਇਹਨਾਂ ਦੇ ਵਿੱਚ ਆ ਗਈ ਤੇ ਜੇ ਇਹ ਕੰਮ ਤੇਹੀਂ ਆ ਗਏ ਤੇ ਫਿਰ ਇਹ ਮੁਸ਼ਕਲ ਹੋ ਜੀਦਾ ਨਾ ਕਿਸੇ ਨਾ ਕਿਸੇ ਨੁਕਸਾਨ ਹੋਣਾ ਤਾਂ ਹੀ ਇਹ ਨਹੀਂ ਪਤਾ ਨਾ ਚੰਡੀਗੜ੍ਹ ਦੇ ਵਿੱਚ ਜਿੰਨੇ ਹਮਤਲੀ ਕੰਮ ਕਰਦੇ ਜੇ ਅਸੀਂ ਕੱਢ ਤੇ ਆ ਗਏ ਤੇ ਫਿਰ ਪੰਜਾਬ ਚ ਹੀ ਹੈਗੇ ਆ ਕੰਮ ਤੇ ਸਾਰੇ ਇਹਨਾਂ ਦੇ ਹੈਗੇ ਆ ਤੇ ਨੁਕਸਾਨ ਤੇ ਇਹਨਾਂ ਦਾ ਹੈ ਹੀ ਆ ਫਿਰ ਤਾਂ ਕੀ ਅਪੀਲ ਕਰਨਾ ਚਾਹੁੰਦੇ ਹੋ ਅਪੀਲ ਹੀ ਇਹ ਕਰਨਾ ਚਾਹੁੰਦੇ ਵੀ ਤੁਹਾਨੂੰ ਕੋਈ ਹੈ ਗੱਲਬਾਤ ਬੈਠ ਕੇ ਕਰੋ ਜਿਹੜੇ ਮਸਲਾ ਹੋਵੇ ਉਹ ਬੈਠ ਕੇ ਮੋਕਦਾ ਤੁਸੀਂ ਇਹਨਾਂ ਬੱਚਿਆਂ ਤੇ 100-100 ਬੰਦਾ ਵਾਰ ਕਰਨ ਦਿਆ ਵਾ ਲੇਡੀਜ਼ ਤੇ ਵਾਰ ਕਰਨ ਦੇ ਉਹ ਗੱਲ ਥੋੜਾ ਬੰਦੀ ਹੈ ਕਾਲੋ ਚੰਗੀ ਨਹੀਂ ਹੈਗੀ ਨਾ ਹੁਣ ਆਏ ਇੱਥੇ ਟੈਕਸੀ ਵਾਲਾ ਕੋਈ ਮਤਲਬ ਆਹੀ ਰੋਕ ਲਈ ਨੇ ਇੱਥੇ ਉਹਦੀ ਗੱਡੀ ਭੰਦੇ ਨੇ ਕੀ ਕਰਨਗੇ ਹਟਾਏ ਗੱਲ ਥੋੜੀ ਗੱਲ ਨਹੀਂ ਉਹ ਭੰਦੀ ਉਹ ਅਸੀਂ ਨਵਰ ਕੇ ਥੋੜਾ ਭੰਦਣਾ ਹੈਗਾ ਜੀ ਉਹ ਹੈ ਪਾਗਲ ਤੀ ਉਹਨਾਂ ਪਰ ਗੱਲ ਇਹ ਵੀ ਜਿਹੜੀ ਗੱਲ ਹੈ ਜੇ ਤੁਹਾਨੂੰ ਕੋਈ ਰੜਕਦੀ ਗੱਲ ਆ ਡਣਾ ਤੁਸੀਂ ਬਹਿ ਕੇ ਕਰੋ ਕੋਈ ਸਾਡੀ ਸਰਕਾਰ ਨਾਲ ਗੱਲ ਕਰੋ ਵੀ ਆਹ ਗੱਲਬਾਤ ਹੈ ਤਾਂਹੀਂ ਕਲ ਸ਼ਾਂਤੀ ਉਹ ਵੀ ਉਹ ਹੀ ਉਹਨਾਂ ਨਾਲੀ ਮਾਤਲ ਦੀ ਜਿਹੜੀ ਪੁਲਿਸ ਉਹ ਵੀ ਨਾਲੀ ਉਹ ਵੀ ਨਾਲੀ ਹੋਈ ਹੈ ਉਹ ਕੋਈ ਦੋਰ ਨਹੀਂ ਹੈਗੀ ਉਹ ਕਹਿੰਦੀਆਂ ਗੱਲਾਂ ਵਾ ਉਹ ਤੁਹਾਡੇ ਸਾਹਮਣੇ ਸਾਰਿਆਂ ਨੂੰ ਪਤਾ ਵੀ ਉਹਨਾਂ ਵੀਡੀਓ ਬਣਾਈ ਪੁਲਿਸ ਵਾਲਿਆਂ ਨੇ ਵੀਡੀਓ ਰਿਪੋਰਟ ਕੀਤੀ ਕੀ ਕੀਤੀ ਉਹਨਾਂ ਕੋਲ ਪ੍ਰੂਫ ਹੀ ਨਾ ਵੀ ਇਹ ਸਹੀ ਹੈ ਜੀ ਉਹ ਗਲਤੀ ਉਹਨਾਂ ਨੂੰ ਪਤਾ ਉਹਨਾਂ ਨੇ ਬੁਲਸੋ ਵਾਲਿਆਂ ਵੀ ਉਹਨਰੀਆਂ ਕੀਤੀ ਇਹ ਜ਼ਿਕਰ ਮੀਆਂ ਬੀਬੀ ਕਿੰਨਾ ਕਿਤੇ ਲੱਗਦਾ ਨਹੀਂ ਕਿ ਉਹਨਾਂ ਦਾ ਦਬਦਬਾ ਬੜਾ ਹੈ ਪੁਲਸ ਤੇ ਵੀ ਉਹ ਨਹੀਂ ਜੀ ਇਹ ਕੁਝ ਨਹੀਂ ਇਹ ਚੂਹੇ ਆ ਸੱਤ ਬੁਸ਼ੋ ਦੇ ਹਾਂ ਗੱਲ ਕੀ ਆ ਉਹ ਜਿਹੜਾ ਬੰਦਾ ਜਨਾਨੀ ਤੇ ਬੱਚਿਆਂ ਦੇ ਵਾਰ ਕਰਦਾ ਉਹ ਬੰਦਾ ਨਹੀਂ ਹੁੰਦਾ ਹੁੰਦੇ ਨਹੀਂ ਉਹ ਚੂਹੇ ਆ ਤੇ ਜੇ ਅਸੀਂ ਕੱਢਣ ਤੇ ਆ ਕੇ ਤੇ ਅਸੀਂ ਰੁੱਡੇ ਵੀ ਕਰ ਲੈਣੇ ਅਗਰ ਜੀ ਅਹੀਂ ਕਿਨੇ ਵੀ ਚਲੋ ਨਹੀਂ ਡਾਰਫਲਕਾਰ ਬੰਦੇ ਦਾ ਚੱਲਣ ਦਿਆ ਚੱਲਣ ਦੋ ਐਵੇਂ ਵੀ ਡਰਾਈਵਰ ਬੰਦੇ ਉਹ ਵੀ ਡਰਾਈਵਰ ਬੰਦੇ ਇਧਰੋਂ ਡੇ ਜਾਂਦੇ ਮਸਲਾ ਆ ਪਰ ਇਦਾਂ ਨਹੀਂ ਹੋਣਾ ਚਾਹੀਦਾ ਜਿੱਦਾਂ ਇਹ ਕਹਿੰਦੇ ਨੇ ਯਾਦ ਕਰਨ ਦੇ ਬੱਚਿਆਂ ਦੇ ਵੱਡਿਆਂ ਦੇ ਸੌਤੋਂ ਜਾਣਾ ਪੈਣ ਰਿਹਾ ਉਹ ਗੱਲ ਗਲਤ ਹੈ ਸੋ ਹੋਰ ਵੀ ਇੱਥੇ ਵੀਰ ਸਾਡੇ ਨਾਲ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਪਰ ਕਿਤੇ ਨਾ ਕਿਤੇ ਮਯੂਸ ਵੀ ਨੇ ਤਿੰਨ ਮਹੀਨੇ ਕਾਰੋਬਾਰ ਦੇ ਦੇਣ ਹੀ ਪਰ ਇਹੋ ਜੀਆਂ ਤੇਰੀਆਂ ਖਬਰਾਂ ਸੁਣ ਸੁਣ ਕੇ ਉਹ ਵੀ ਕਿਤੇ ਨਾ ਕਿਤੇ ਬੜੇ ਮਯੂਸ ਹੋ ਗਏ ਨੇ ਆਪਾਂ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਪਾਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਸੁਖਰਾਜ ਸਿੰਘ ਸੁਖਰਾਜ ਸਿੰਘ ਜੀ ਦੀਆਂ ਗੱਲਾਂ ਬਾਤਾਂ ਹੁੰਦੀਆਂ ਵੀ ਨੇ ਐਂਟਰੀ ਬੰਦ ਕਰਤੀ ਮਹਾਤਲ 'ਚ ਤੇ ਕੀ ਕਹਿਣਾ ਚਾਹੋਗੇ ਜੀ ਕੋਈ ਨਹੀਂ ਬੰਦ ਹੈਗੀ ਐਂਟਰੀ ਬਿਲਕੁਲ ਖੁੱਲੀ ਹੈ ਜੀ ਹੁਣ ਵੀ ਗੱਡੀ ਸ਼ਿਮਲੇ ਤੋਂ ਆ ਰਹੀ ਹੈ ਪੰਜ ਦਿਨ ਕੱਲ ਲਾ ਕੇ ਜੀ ਮੁਸ਼ਕਲ ਕੋਈ ਨਹੀਂ ਮੁਸ਼ਕਲ ਸਿਰਫ ਇਹੀ ਆ ਰਹੀ ਹੈ ਜਿਹੜੇ ਲੋਕਲ ਲੋਕ ਨੇ ਨਾ ਹਮਾਚਲ ਵਾਲੇ ਉਹ ਸ਼ਰੇਆਮ ਧੱਕਾ ਕਰ ਰਹੇ ਨੇ ਤਿੰਨ ਚਾਰ ਵਾਰੀ ਆਪਾਂ ਦੇਖ ਲਿਆ ਸੁਣ ਵੀ ਲਿਆ ਬਾਕੀ ਟੈਕਸੀ ਹੁਣ ਉੱਥੋਂ ਟੈਕਸੀਆਂ ਗੱਡੀਆਂ ਆ ਰਹੀਆਂ ਤੇ ਚੰਡੀਗੜ੍ਹ ਬੰਦੇ ਰੋਕ ਰਹੇ ਉਹਦਾ ਕੋਈ ਮਸਲੇ ਦਾ ਹੱਲ ਨਹੀਂ ਹੈਗਾ ਕਿਉਂਕਿ ਟੈਕਸੀ ਵਾਲਾ ਤੇ ਦਿੱਲੀ ਥੱਲੇ ਆਉਂਦਾ ਪੰਜਾਬ ਦੇ ਉੱਪਰ ਚੱਲ ਜਾਂਦਾ ਉਹਨੂੰ ਕੋਈ ਮੁਸ਼ਕਲ ਨਹੀਂ ਹੈਗੀ ਨਾ ਸਾਨੂੰ ਟੈਕਸੀ ਵਾਲਿਆਂ ਨੂੰ ਮੁਸ਼ਕਲ ਸਿਰਫ ਤੇ ਸਿਰਫ ਜਿਹੜੇ ਹਿਮਾਚਲ ਦੇ ਲੋਕਲ ਬੰਦੇ ਨੇ ਨਾ ਉਹ ਮੁਸ਼ਕਲ ਦਾ ਜਿਹੜਾ ਨੇ ਉਹ ਜਾਣ ਕੇ ਜਾਣਬੁੱਝ ਕੇ ਕਰ ਰਹੇ ਨੇ ਇਹ ਕੰਮ ਨੂੰ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਅਸੀਂ ਸਰਕਾਰ ਅਗੇ ਅਪੀਲ ਕਰਦੇ ਹਾਂ ਹਿਮਾਚਲ ਅਗੇ ਕਿ ਸਾਡੇ ਵੀ ਗੱਡੀਆਂ ਤੇ ਟੈਕਸ ਭਰੇ ਤੇ ਸਾਰਾ ਕੁਝ ਭਰਿਆ ਆ ਸਾਡਾ ਵੀ ਨੁਕਸਾਨ ਹੋ ਰਿਹਾ ਜੇ ਮਾਲੋ ਟੂਰਿਸਟ ਜਿੱਦਾਂ ਹੁਣ ਸਾ ਵੀਡੀਓ ਦੇਖ ਕੇ ਵੀ ਉਹਨਾਂ ਨੂੰ ਲੱਗ ਗਿਆ ਵੀ ਆਪਾਂ ਹੁਣ ਹਿਮਾਚਲ ਨਹੀਂ ਜਾਣਾ ਨਾ ਜਾਵਣਗੇ ਅਸੀਂ ਵੀ ਖੜੇ ਹੋ ਜਾਾਂਗੇ ਸਾਡਾ ਵੀ ਨੁਕਸਾਨ ਆ ਪਰ ਕਿਤੇ ਨਾ ਕਿਤੇ ਜੀ ਅਸੀਂ ਹਿਮਾਚਲ ਨਹੀਂ ਜਾਵਾਂਗੇ ਸ਼੍ਰੀਨਗਰ ਚਲੇ ਜਾਵਾਂਗੇ ਪਰ ਨੁਕਸਾਨ ਤਾਂ ਫਿਰ ਹਮਾ ਚਲਾ ਲਿਆਂਦਾ ਹੀ ਆ ਜੇ ਸਾਡੀ ਪਾਰਟੀ ਜਾਊਗੀ ਨਹੀਂ ਰੂਮ ਨਾ ਲਊਗੀ ਰੈਸਟੋਰੈਂਟ ਸਾਰਿਆਂ ਦਾ ਨੁਕਸਾਨ ਆ ਜੀ ਤੇ ਅਸੀਂ ਇਹਨੂੰ ਕਹਿੰਨੇ ਆ ਵੀ ਇਹ ਬਹਿ ਕੇ ਮੀਟਿੰਗ ਕਰਕੇ ਮਸਲੇ ਦਾ ਕੋਈ ਹੱਲ ਕੀਤਾ ਜਾਵੇ ਤੇ ਬਾਕੀ ਇਹ ਕੋਈ ਬੰਦ ਨਹੀਂ ਹੈਗਾ ਸਾਰਾ ਕੁਝ ਹੀ ਚੱਲ ਰਿਹਾ ਜੀ ਬਾਕੀ ਟੈਕਸੀ ਡਰਾਈਵਰਾਂ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ ਪਰ ਸਾਡੇ ਜਿਹੜੇ ਲੋਕਲ ਉੱਥੋਂ ਦੇ ਬੰਦੇ ਨੇ ਹਿਮਾਚਲ ਦੇ ਉਹ ਸਾਰੇ ਹਮਤਕਾ ਕਰੀ ਜਾਂਦੇ ਜੀ ਜੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤੇ ਜੋ ਉਹ ਮੁੰਡਿਆਨ ਆਰਆਈ ਦੀ ਬਾਹਰ ਟੁੱਟੀ ਹੈ ਉਹ ਇਹ ਗੱਲ ਦੱਸ ਰਿਹਾ ਆ ਕਿ ਸਾਡੇ ਵੀਡੀਓ ਬਣੀ ਸੀਗੀ ਪਰ ਉਹਨਾਂ ਡਿਲੀਟ ਕਰਾਤੀ ਹੈ ਉਹ ਵੀ ਤੱਕ ਆਇਆ ਠੀਕ ਹੈ ਜੀ ਉਸ ਤੋਂ ਬਾਅਦ ਆ ਹੁਣ ਜਿਹੜੀਆਂ 5-7 ਗੱਡੀਆਂ ਦੇ ਸ਼ੀਸ਼ੇ ਭੰਨੇ ਗਏ ਨੇ ਜੀ ਉਹ ਵੀ ਹੁਣ న్యూਸ ਸਾਨੂੰ ਸੁਣ ਚ ਆ ਰਿਹਾ ਵੀ ਉਹ ਕਹਿੰਦੇ ਵੀ ਦਿਨਾਨਗਰ ਪਠਾਨਕੋਟ ਦੇ ਨੇ ਜਾਂਦਾ ਸਾਡਾ ਨਾਮ ਲੱਗ ਰਿਹਾ ਜਾਂਦਾ ਸਾਨੂੰ ਸਾਹਮਣੇ ਦੱਸਣ ਕਰਕੇ ਵੀ ਆ ਬੰਦੇ ਫੜੇ ਗਏ ਨੇ ਜੀ ਆ ਇਹਨਾਂ ਦਾ ਐਡਰੈਸ ਪਤਾ ਵੀ ਸਾਨੂੰ ਪਤਾ ਲੱਗ ਜੇ ਵੀ ਵਾਕਈਏ ਹਮਾਚਲ ਨੂੰ ਬਦਨਾਮ ਕਰ ਰਹੇ ਨੇ ਕਿ ਜਾਂ ਪੰਜਾਬ ਨੂੰ ਕਰ ਰਹੇ ਨੇ ਉਹ ਕਲੀਅਰ ਨਹੀਂ ਹੈ ਗੱਲ ਅਜੇ ਕਲੀਅਰ ਨਹੀਂ ਹੈਗਾ ਪਰ ਲੋਕਲ ਜਿਹੜੇ ਬੰਦੇ ਨੇ ਦਲੋਜੀ ਧਰਮਸ਼ਾਲਾ ਮਨਾਲੀ ਹੁਣ ਮਨਾਲੀ ਜਿਹੜੇ ਨੇ ਉਹ ਡਰਾਈਵਰਾਂ ਨਾਲ ਧੱਕਾ ਕਰਨ ਦੇ ਨੇ ਉਹ ਟੈਕਸੀ ਵਾਲੇ ਨੇ ਜੀ ਕਰਨ ਉਹ ਡੇ ਨੇ ਜਿਹੜੇ ਮਨਾਲੀ ਤੋਂ ਰਤਾਂਗ ਨੂੰ ਚੱਲਦੇ ਨੇ ਜੀ ਉਹ ਤਾਂ ਬੰਦਾ ਧੱਕਾ ਕਰਦੇ ਨੇ ਜਿਹੜੇ ਮਨਾਲੀ ਤੋਂ ਆਨੰਦਪੁਰ ਸਾਹਿਬ ਨੂੰ ਆਉਂਦੇ ਨੇ ਉਹ ਬਿਲਕੁਲ ਧੱਕਾ ਨਹੀਂ ਕਰਦੇ ਸਾਨੂੰ ਉਹਨਾਂ ਨਾਲ ਕੋਈ ਤਰਾਜ ਨਹੀਂਗਾ ਮਤਲਬ ਜੀ ਧਰਮਸ਼ਾਲਾ ਵਾਲੇ ਸਾਡੇ ਸੱਜਣ ਨੇ ਕੋਈ ਇਦਾਂ ਦੀ ਗੱਲ ਨਹੀਂ ਕੋਈ ਮਸਲਾ ਨਹੀਂ ਹੈਗਾ ਇਦਾਂ ਦਾ ਸਾਨੂੰ ਮੁਸ਼ਕਲ ਆ ਰਹੀ ਹੈ ਤੇ ਸਿਰਫ ਜਿਹੜੇ ਲੋਕਲ ਬੰਦੇ ਨੇ ਨਾ ਇੱਕ ਆਪਾਂ ਚੱਲਦੇ ਹੋਵਾਂਗੇ ਮਤਲਬ ਰੋਡ ਦੇ ਉੱਪਰ ਸਾਨੂੰ ਆਪਣੇ ਧਿਆਨ ਸ ਸਾਈਡ ਤੇ ਖੜੀ ਕਰਕੇ ਗੱਡੀ ਕਰਾ ਲੈਣਗੇ ਮਤਲਬ ਪਿੱਛੇ ਦਾ ਉਥੋਂ ਦੇ ਬਦਮਾਸ਼ ਹੀ ਹੋ ਨੇ ਦੂਜਾ ਬੰਦਾ ਤਾਂ ਪਾਗਲ ਹੀ ਆ ਜਿਹੜਾ ਇੱਥੇ ਫਿਰਨ ਰਿਹਾ ਤੇ ਜਾਣ ਬੋਦੀ ਕੇ ਪੁੱਛਣਗੇ ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਆ ਥੋੜੇ ਦਿਨ ਹੋਏ ਆ ਜੀ ਮੇਰੀ ਪਾਰਟੀ ਨੂੰ ਮੈਨੂੰ ਖੁਦ ਨਹੀਂ ਪਤਾ ਵੀ ਕੀ ਹੋਇਆ ਤੇ ਮੈਨੂੰ ਗੱਡੀ ਰੋਕ ਕੇ ਮੇਰੀ ਕਹਿੰਦਾ ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਮੈਂ ਕਹਾ ਜੀ ਬਿਲਕੁਲ ਨਹੀਂ ਜੇ ਤੁਸੀਂ ਸਿਖਾਉਂਦੇ ਜੇ ਤੇ ਮੈਂ 10 ਦਿਨ ਲਾ ਲਊਗਾ ਤੁਹਾਡੇ ਕੋ ਜੀ ਤੇ ਮੈਨੂੰ 24 ਸਾਲ ਹੋ ਗਏ ਡਰਾਈਵਰੀ ਕਰਦੇ ਜੀ ਮੇਰਾ 7 ਦਿਨ ਦਾ ਟੂਰ ਸੀਗਾ 7ਵੇਂ ਦਿਨ ਹੀ ਉਹ ਬੰਦਾ ਮੈਨੂੰ ਕਹਿ ਰਿਹਾ 6 ਦਿਨ ਮੈਂ ਨਿਕਲ ਗਏ ਮੇਰੇ 7ਵੇਂ ਦਿਨ ਮੈਨੂੰ ਕਹਿ ਰਿਹਾ ਗੱਡੀ ਨਹੀਂ ਚਲਾਉਣੀ ਆਉਂਦੀ ਮੈਂ ਕਿਹਾ ਜੇ ਤੁਸੀਂ ਸਿਖਾਉਂਦੇ ਜੇ ਤੇ ਲਵਾ ਦਿਓ ਮੇਰੇ ਸਾਥ ਕਿਤੇ ਨਾ ਕਿਤੇ ਐਵੇਂ ਜਾਣ ਕੇ ਗੁੰਡਾ ਚਾਰ ਪੁੱਜ ਕੇ ਪੀ ਇਹ ਬੋਲਣ ਗਾੜੀਓ ਪਰ ਆਪਾਂ ਕੀ ਲੈਣਾ ਬੋਲ ਕੇ ਮਤਲਬ ਸ਼ਰੇਆਮ ਜਿਹੜੀ ਉਹ ਗੁੰਡਾਗਰਦੀ ਚੱਲ ਰਹੀ ਹੈ ਜੀ ਹਿਮਾਚਲ ਸ਼ਹਿਰ ਤੇ ਕਰਦੇ ਉਹ ਬੰਦੇ ਨੇ ਜਿਨ੍ਹਾਂ ਨੇ ਪੰਜਾਬ بچਾਉਣਾ ਨਹੀਂ ਗਾ ਜਿਹੜੇ ਲੋਕਲ ਬੰਦੇ ਨੇ ਰੋਣਾ ਕਰਕੇ ਕਿਤੇ ਨਾ ਕਿਤੇ ਦੂਜਿਆਂ ਦਾ ਵੀ ਵਿਕਾਰ ਆ ਗਿਆ ਦੂਜਿਆਂ ਦਾ ਫਿਰ ਨੁਕਸਾਨ ਆ ਨੁਕਸਾਨ ਤਾਂ ਫਿਰ ਸਾਰਿਆਂ ਦਾ ਹੀ ਆ ਆ ਰਿਆਂ ਦਾ ਆ ਆਪਾਂ ਨਾ ਜਾਵਾਂਗੇ ਜੇ ਹਿਮਾਚਲ ਦੇ ਵਿੱਚ ਆਪਾਂ ਜੇਂਡ ਕੇ ਚੱਲਾਂਗੇ ਜੇ ਰਾਜਸਥਾਨ ਚੱਲ ਜਾਵਾਂਗੇ ਇੱਕ ਸਭ ਤੋਂ ਵੱਧ ਤੇ ਸਾਨੂੰ ਟੈਕਸ ਦੀ ਜਿਹੜੀ ਮਾਰਿਆ ਉਹ ਸਭ ਤੋਂ ਵੱਧ ਹਿਮਾਚਲ 'ਚ ਪੈ ਰਹੀ ਹੈ ਪੈਂਦੀ ਹੈ ਪੈਸੇ ਸਾਡੇ ਉਨੇ ਹੀ ਹੁੰਦੇ ਆ ਪਰ ਸਾਨੂੰ ਇੱਥੇ ਟੈਕਸ ਵੱਧ ਭਰਨਾ ਪੈਂਦਾ ਆ ਭਾ ਜੇਂਡ ਕੇ ਚਲੇ ਜੀ ਇਹ ਸਾਨੂੰ ਟੈਕਸ ਘਟਿਆ ਜੀ ਦੂਜੀ ਗੱਲ ਏ ਜੇ ਸਾਡਾ ਟੂਰਿਸਟ ਹੁੰਦਾ ਜਾਂ ਲੋਕਲ ਵਾਲੇ ਆ ਸਾਡੇ ਸਾਡੇ ਬੰਦੇ ਸ਼੍ਰੀਨਗਰ ਜਾਣਗੇ ਤੇ ਸਾਲ ਚ ਇੱਕ ਵਾਰੀ ਜੀ ਜੇ ਆਪਾਂ ਹਿਮਾਚਲ ਚ ਲੈ ਲਈਏ ਤੇ ਮਹੀਨੇ ਚ ਚਾਰ ਵਾਰੀ ਵੀ ਜਾ ਸਕਦੇ ਆ ਸੈਟਰਡੇ ਸੰਡੇ ਛੁੱਟੀ ਹੁੰਦੀ ਆ ਸਾਡੇ ਤੋਂ 150 ਕਿਲੋਮੀਟਰ ਤੇ ਲਾਉਂਜੀ 150 70 ਮਸ਼ਾਲਾ ਆ ਜਾ ਸਕਦੇ ਆ ਇਹਨਾਂ ਦਾ ਹੀ ਫਾਇਦਾ ਸਾਡਾ ਤੇ ਜਿਹੜਾ ਹੈਗਾ ਹੈਗਾ ਸਾਡੀ ਗੱਡੀ ਚਾਣੀ ਇਹਨਾਂ ਦਾ ਵੀ ਫਾਇਦਾ ਉਹ ਕੁਝ ਨਾ ਕੁਝ ਤਾਂ ਧਮਾਉਂਦੇ ਹੀ ਆ ਨਾ ਟੂਰਿਸਟ ਤੋਂ ਜੀ ਜੀ ਤੇ ਜੇ ਸ਼੍ਰੀਨਗਰ ਜਾਵਾਂਗੇ ਤੇ ਆਪਾਂ ਸਾਲ ਚ ਇੱਕ ਵਾਰੀ ਜਾਣਾ ਇੱਥੇ ਆਪਾਂ ਮਹੀਨੇ ਚ ਚਾਰ ਵਾਰੀ ਜਾ ਸਕਦੇ ਆ ਕਿਤੇ ਨਾ ਕਿਤੇ ਨੁਕਸਾਨ ਹੀ ਆਣਾ ਪਰ ਆਪਾਂ ਇਹਨਾਂ ਨੂੰ ਇਹਨਾਂ ਨੂੰ ਨਾਥ ਪਾਉਣੀ ਚਾਹੀਦੀ ਆ ਇਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਤੁਸੀਂ ਇਹ ਜਿਹੜੇ ਟੂਰਿਸਟ ਆ ਰਹੇ ਨੇ ਜਿੰਨੇ ਧੱਕਾ ਕੀਤਾ ਉਹਨੂੰ ਆ ਸਜ਼ਾ ਮਿਲਣੀ ਆ। ਉਹ ਗੱਲਬਾਤ ਕੀਤੀ ਹੈ ਜੀ ਬੜੀ ਵਧੀਆ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਸ਼ਰਾਰਤੀ ਅਨਸਰ ਨੇ ਜਿਹਰੇ ਉਹਨਾਂ ਨੂੰ ਨੱਕ ਪਾਈ ਜਾਏ ਪ੍ਰਸ਼ਾਸਨ ਵੱਲੋਂ ਵੀ ਪੰਜਾਬ ਅਤੇ ਹਿਮਾਚਲ ਦੀ ਸਰਕਾਰ ਹੈ ਜਿਹੜੀ ਬਹਿ ਕੇ ਇਸ ਮਸਲੇ ਨੂੰ ਹੱਲ ਕਰਨ ਤਾਂ ਕਿ ਕਿਸੇ ਸਵਾਰੀ ਨੂੰ ਤੇ ਕਿਸੇ ਟੈਕਸੀ ਡਰਾਈਵਰ ਭਰਾ ਨੂੰ ਕੋਈ ਦਿੱਕਤ ਨਾ ਆਵੇ ਤੇ ਜੇ ਹਿਮਾਚਲ ਦੀ ਗੱਲ ਕਰ ਲਈ ਤੇ ਹਿਮਾਚਲ ਦਾ ਜਿਹੜਾ ਇਹ ਬਾਰਡਰ ਖੁੱਲਾ ਹੈ ਕੋਈ ਰੋਕ-ਟੋਕ ਨਹੀਂ ਹੈਗੀ ਪੰਜਾਬ ਦੀਆਂ ਗੱਡੀਆਂ ਨੂੰ। ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਧ ਨਾਲ ਲੱਖੀ ਰਾਜਪੂਤ ਗੁਰਦਾਸ